ਨਿਊਜ਼ ਬਾਨਵੇਂ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਹਰਜਿੰਦਰ ਅਬਲੂ। ਅੱਜ ਖਬਰਾਂ ਤੋਂ ਪਹਿਲਾਂ ਇੱਕ ਬੜੀ ਹੀ ਅਫਸੋਸਨਾਕ ਖਬਰ, ਜੋ ਕਿ ਅ, ਜਰਨੈਲ ਸਿੰਘ ਕਾਮਰੇਡ, ਸਾਡੇ ਬਹੁਤ ਹੀ ਸਤਿਕਾਰਯੋਗ ਆਦਰਸ਼ ਨਗਰ ਦੇ, ਜਿਨ੍ਹਾਂ ਦੀ ਕਿ ਬੜੀ ਹੀ ਦੁੱਖਦਾਈ ਅ, ਮੌਤ ਹੋਈ ਹੈ। ਸਾਨੂੰ ਬਹੁਤ ਇਸ ਗੱਲ ਦਾ ਅਫਸੋਸ ਹੈ। ਉਹ ਬਹੁਤ ਹੀ ਨੇਕ ਇਨਸਾਨ ਤੇ ਬੜੀ ਹੀ ਸਹਿਣਸ਼ੀਲਤਾ ਵਾਲੇ ਸਨ, ਪਰ ਪਤਾ ਨਹੀਂ ਕੁਦਰਤ ਨੂੰ ਕੀ ਮਨਜ਼ੂਰ ਸੀ ਜਾਂ ਕਿਸ ਤਰ੍ਹਾਂ ਇਹ ਘਟਨਾ ਹੋਈ। ਅੱਜ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ। ਬਾਕੀ ਦੀਆਂ ਖਬਰਾਂ, ਥਾਣਿਆਂ ਦੇ ਵਿੱਚ ਕੁੱਲ ਮਾਮਲੇ ਦਸ ਦਰਜ ਹੋਏ ਨੇ, ਜਿਨ੍ਹਾਂ ਵਿੱਚ ਨੌਂ ਨਸ਼ੇ ਦੇ ਤੇ ਇੱਕ ਚੋਰੀ ਦਾ। ਸਿਵਲ ਲਾਈਨ ਮਾਮਲਾ ਅ, ਸਿਵਲ ਲਾਈਨ ਥਾਣੇ ਦੇ ਵਿੱਚ ਇੱਕ ਮਾਮਲਾ ਹੈਂਗਓਵਰ ਰੈਸਟੋਰੈਂਟ ਦੇ ਅ, ਕਰਿੰਦਿਆਂ ਦੇ ਖਿਲਾਫ, ਜੋ ਪੁੱਡਾ ਮਾਰਕੀਟ ਵਿੱਚ ਹੈ, ਜਿਨ੍ਹਾਂ ਤੇ ਦੋਸ਼ ਹੈ ਕਿ ਉਹ ਨਸ਼ੇ ਦਾ ਹੁੱਕਾ ਵਗੈਰਾ ਲੋਕਾਂ ਨੂੰ ਪਿਲਾਉਂਦੇ ਸਨ, ਤੇ ਸੱਤ ਜਣਿਆਂ ਤੇ ਮਾਮਲਾ ਦਰਜ ਕੀਤਾ, ਜਿਨ੍ਹਾਂ ਵਿੱਚ ਇੱਕ ਮਹਿਲਾ ਵੀ ਹੈ। ਤੇ ਉਸ ਤੋਂ ਬਾਅਦ ਚੋਰੀ ਦਾ ਮਾਮਲਾ, ਰਾਮ ਸਿੰਘ ਪੁੱਤਰ ਭਾਗ ਸਿੰਘ, ਗੁਰੂ ਗੋਬਿੰਦ ਸਿੰਘ ਨਗਰ, ਉਹਨਾਂ ਨੇ ਦਰਖਾਸਤ ਦਿੱਤੀ, ਜੋ ਕਿ ਥਾਣਾ ਥਰਮਲ ਦੇ ਵਿੱਚ, ਕਿ ਉਹਨਾਂ ਦੇ ਕਿਰਾਏਦਾਰ ਭਾਵਨਾ ਪਤਨੀ ਕੁਨਾਲ ਸ਼ਰਮਾ ਵਾਸੀ ਬਾਬਾ ਫਰੀਦ ਨਗਰ, ਜਿਨ੍ਹਾਂ ਨੇ ਪੰਜ ਲੱਖ ਰੁਪਏ ਨਗਦ ਤੇ ਬਾਰਾਂ ਤੋਲੇ ਸੋਨਾ ਉਹਨਾਂ ਦੇ ਘਰ ਵਿੱਚੋਂ ਚੋਰੀ ਕਰ ਲਿਆ। ਸੋ ਇਹ ਸਨ ਅੱਜ ਦੀਆਂ ਖਬਰਾਂ। ਤੇ ਚਰਚਾ ਜੋ ਇਹ ਹੈ, ਚੋਰੀ ਦੇ ਸੰਬੰਧ ਦੇ ਵਿੱਚ ਹੀ ਆਪਾਂ ਗੱਲ ਕਰਾਂਗੇ ਕਿ ਦੇਖੋ, ਕਿਰਾਏਦਾਰ ਦਾ ਤੇ ਮਾਲਕ ਦਾ ਇੱਕ ਬਹੁਤ ਹੀ ਵਧੀਆ ਰਿਸ਼ਤਾ ਹੁੰਦਾ, ਜਿਨ੍ਹਾਂ ਨੇ ਆਪਸ ਵਿੱਚ ਮਿਲ ਜੁਲ ਕੇ ਰਹਿਣਾ ਹੁੰਦਾ, ਤੇ ਦੋਨਾਂ ਧਿਰਾਂ ਦੇ ਵਿੱਚ ਵਿਸ਼ਵਾਸ ਬਹੁਤ ਜ਼ਰੂਰੀ ਹੈ। ਮਾਲਕ ਨੂੰ ਹੁੰਦਾ ਹੈ ਕਿ ਜਦ ਵੀ ਮੈਂ ਕਿਤੇ ਬਾਹਰ ਜਾਂਦਾ ਹਾਂ ਤਾਂ ਮੇਰੇ ਕਿਰਾਏਦਾਰ ਮੇਰੇ ਹਰ ਗੱਲ ਦਾ ਧਿਆਨ ਰੱਖਣਗੇ, ਬੜਾ ਯਕੀਨ ਹੁੰਦਾ ਉਹਨਾਂ ਨੂੰ। ਪਰ ਜਦੋਂ ਕਿਰਾਏਦਾਰ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ, ਉਸ ਕਹਾਵਤ ਅਨੁਸਾਰ ਬਦਨੀਤ ਹੋ ਜਾਵੇ ਕਿਰਾਏਦਾਰ, ਤਾਂ ਫਿਰ ਉਸ ਦਾ ਰੱਬ ਹੀ ਰਾਖਾ ਹੈ। ਸੋ ਇਹਨਾਂ ਨੇ ਵੀ ਇਸ ਤਰ੍ਹਾਂ ਦਾ ਹੀ ਅ, ਕੰਮ ਕੀਤਾ ਹੈ, ਜੋ ਕਿ ਵਿਸ਼ਵਾਸ ਘਾਤ ਕਰਕੇ ਘਰ ਦੇ ਵਿੱਚੋਂ ਪੰਜ ਲੱਖ ਰੁਪਇਆ ਤੇ ਬਾਰਾਂ ਤੋਲੇ ਸੋਨਾ ਫਾੜੀ ਕਰ ਦਿੱਤਾ। ਸੋ ਇਹ ਸਨ ਅੱਜ ਦੀਆਂ ਖਬਰਾਂ, ਤੇ ਅਗਲੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਦਿਓ ਆਗਿਆ, ਧੰਨਵਾਦ।